ਦੋਸਤੋ, ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਸਾਡੇ ਦੋਰਾਹੇ ਸ਼ਹਿਰ ਦਾ ਜੋ ਪਾਣੀ ਹੈ, ਬਹੁਤ ਦੂਰ ਦੂਰ ਤੱਕ ਮਸ਼ਹੂਰ ਸੀਗਾ ਔਰ ਪਾਣੀ ਬਿਨਾਂ ਬਰਫ਼ ਪਾਇਆ ਬਹੁਤ ਠੰਡਾ ਹੁੰਦਾ ਸੀ। ਔਰ ਲੋਕ ਸਾਡੇ ਦੋਰਾਹੇ ਨਹਿਰ ਦੇ ਉੱਤੇ ਨਲਕੇ ਲੱਗੇ ਹੋਏ ਨੇ, ਲੋਕ ਇੱਥੋਂ ਸਪੈਸ਼ਲ ਪਾਣੀ ਭਰ ਕੇ ਲੈ ਕੇ ਜਾਂਦੇ ਹੁੰਦੇ ਸੀਗੇ। ਜੇ ਕੋਈ ਕਿਤੇ ਜਾ ਰਿਹਾ ਨਾ ਟੂਰ 'ਤੇ, ਤਾਂ ਉਹ ਪਾਣੀ ਦੀਆਂ ਬੋਤਲਾਂ ਭਰ ਕੇ ਇੱਥੋਂ ਲੈ ਕੇ ਜਾਂਦੇ ਹੁੰਦੇ ਸੀ। ਦੋਰਾਹੇ ਦਾ ਪਾਣੀ ਇੰਨਾ ਠੰਡਾ ਔਰ ਸਵਾਦਿਸ਼ਟ ਹੁੰਦਾ ਸੀ। ਦੋਸਤੋ, ਕੁਝ ਦਿਨਾਂ ਤੋਂ ਦੋਰਾਹੇ ਸ਼ਹਿਰ ਦੇ ਨਾਲ ਜਿਹੜੀ ਨਹਿਰ ਜਾਂਦੀ ਆ, ਇਹਨੂੰ ਨਹਿਰ ਨੂੰ ਪੱਕਿਆਂ ਕਰਨ ਦਾ ਕੰਮ ਚੱਲ ਰਿਹਾ। ਕਿਸਾਨ ਜਥੇਬੰਦੀਆਂ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਆ, ਪਰ ਅਫਸੋਸ ਦੀ ਗੱਲ ਇਹ ਆ ਬਈ ਜਦੋਂ ਕਿਸਾਨ ਜਥੇਬੰਦੀਆਂ ਨੇ ਧਰਨਾ ਲਾਉਣਾ ਸੀ ਜੀਟੀ ਰੋਡ ਦੇ ਉੱਤੇ, ਤਾਂ ਬਹੁਤ ਹੀ ਘੱਟ ਬੰਦੇ ਉੱਥੇ ਮਤਲਬ ਪਹੁੰਚੇ ਨੇ ਧਰਨੇ ਦੇ ਵਿੱਚ। ਸਰਕਾਰੀ ਕੰਮ ਆ, ਇਹਨੂੰ ਕੋਈ ਰੋਕ ਨਹੀਂ ਸੀ ਸਕਦਾ। ਕੰਮ ਸ਼ੁਰੂ ਹੋ ਗਿਆ, ਨਹਿਰ ਦਾ ਪਾਣੀ ਬੰਦ ਕਰ ਦਿੱਤਾ ਗਿਆ ਪਿੱਛੋਂ। ਸੋ ਅੱਜ ਹਾਲਾਤ ਇਹ ਬਣ ਗਏ ਨੇ, ਜੋ ਵੀ ਕੋਈ ਗਰੀਬ ਪਰਿਵਾਰ ਹੈ, ਉਹਨਾਂ ਦੇ ਨਲਕੇ, ਮੋਟਰਾਂ ਸਾਰੇ ਪਾਣੀ ਛੱਡ ਗਏ ਨੇ। ਦੋਰਾਹੇ ਸ਼ਹਿਰ ਦੇ ਵਿੱਚ ਤੇ ਨਾਲ ਆਲੇ ਦੁਆਲੇ ਪਿੰਡਾਂ ਦੇ ਵਿੱਚ ਇਸ ਸੰਬੰਧੀ ਹਾਹਾਕਾਰ ਮੱਚੀ ਪਈ ਹੈ। ਸਾਡੀ ਸੈਨੀਟਰੀ ਦੀ ਦੁਕਾਨ ਹੈ, ਸਾਡੇ ਕੋਲ ਬੰਦੇ ਆਉਂਦੇ ਨੇ ਬੋਰ ਕਰਾਉਣ ਵਾਸਤੇ ਕਿ ਸਾਡਾ ਪਾਣੀ ਖੜ੍ਹ ਗਿਆ। ਨਲਕਿਆਂ ਵਾਲੇ ਜਾ ਕੇ ਦੇਖਦੇ ਨੇ, ਪਾਣੀ ਦਾ ਲੈਵਲ ਜਿਹੜਾ ਉਹ ਇੱਕਦਮ ਕਾਫੀ ਜ਼ਿਆਦਾ ਡਾਊਨ ਹੋ ਗਿਆ। ਜਿਹੜਾ ਲੈਵਲ ਸਾਡਾ ਪਹਿਲਾਂ ਪਾਣੀ ਦਾ ਦੋਰਾਹੇ ਸ਼ਹਿਰ ਦਾ ਪੰਦਰਾਂ ਤੋਂ ਵੀਹ ਫੁੱਟ ਦੇ ਵਿੱਚ ਵਿੱਚ ਹੁੰਦਾ ਸੀ, ਉਹ ਆ ਪਾਣੀ ਨਹਿਰ ਦਾ ਪੱਕੀ ਕਰਨ ਦੇ ਨਾਲ ਉਹ ਪਾਣੀ ਦਾ ਲੈਵਲ ਨੀਅਰ ਅਬਾਊਟ ਸਤਾਈ ਅਠਾਈ ਫੁੱਟ ਦੇ ਕਰੀਬ ਥੱਲੇ ਚਲੇ ਗਿਆ। ਸਾਡੇ ਤਾਂ ਨਲਕੇ ਦੇ ਬੋਰ ਦੇ ਨਾਲ ਟੁੱਲੂ ਪੰਪ ਲਾ ਕੇ, ਅੱਧੀ ਹਾਰਸ ਪਾਵਰ ਦੇ ਟੁੱਲੂ ਪੰਪ ਦੇ ਨਾਲ ਵੀ ਲੋਕਾਂ ਦਾ ਜਿਹੜਾ ਪਾਣੀ ਦਾ ਮਸਲਾ ਉਹ ਹੱਲ ਹੋ ਜਾਂਦਾ ਸੀ। ਹੁਣ ਅੱਜ ਦੇਖਦੇ ਹਾਂ, ਹਰ ਰੋਜ਼ ਦੋ ਬੰਦੇ, ਚਾਰ ਬੰਦੇ ਆਉਂਦੇ ਨੇ ਕਿ ਸਾਡਾ ਨਲਕਾ ਖੜ੍ਹ ਗਿਆ ਜੀ, ਸਾਡੀ ਮੋਟਰ ਖੜ੍ਹ ਗਈ, ਅਸੀਂ ਪਾਣੀ ਬਿਨਾਂ ਬਹੁਤ ਪਰੇਸ਼ਾਨ ਆ। ਉਹ ਖੜ੍ਹੇ ਪੈਰ ਅਠਾਈ ਤੋਂ ਤੀਹ ਹਜ਼ਾਰ ਰੁਪਈਆ ਸਮਰਸੀਬਲ ਬੋਰ ਦੇ ਉੱਤੇ ਲੱਗਦਾ ਹੈ। ਔਰ ਇੱਕਦਮ ਬੰਦਾ ਕੋਈ ਅਵੇਲੇਬਲ ਵੀ ਹੈ ਨਹੀਂ ਗਾ ਵੀ ਅੱਜ ਬੋਰ ਨੂੰ ਕੋਈ ਬੰਦਾ ਕਹਿ ਗਿਆ ਇਮੀਡੀਏਟਲੀ ਤਾਂ ਅੱਜ ਹੀ ਕੋਈ ਨਾ ਕੋਈ ਬੋਰ ਕਰਨ ਵਾਸਤੇ ਤਿਆਰ ਇੱਥੇ ਬੰਦਾ ਬੈਠਾ ਹੈ। ਸੋ ਦੋਸਤੋ, ਇਹ ਤਾਂ ਹੁਣ ਹਲੇ ਫਿਲਹਾਲ ਟੈਂਪਰੇਰੀ ਤੌਰ 'ਤੇ ਨਹਿਰ ਪੱਕੀ ਕਰਨ ਦਾ ਜੋ ਹੈ ਕਰਕੇ ਪਾਣੀ ਬੰਦ ਕੀਤਾ ਗਿਆ ਆ। ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਨਹਿਰ ਵਿੱਚ ਪਾਣੀ ਛੱਡਿਆ ਜਾਵੇਗਾ, ਕੀ ਉਹ ਦੁਬਾਰਾ ਤੋਂ ਪਾਣੀ ਦਾ ਲੈਵਲ ਪਹਿਲਾਂ ਵਾਲੇ ਲੈਵਲ ਤੱਕ ਪਹੁੰਚ ਜਾਵੇਗਾ, ਕਿਉਂਕਿ ਜਿਹੜੇ ਇਹ ਅਫਸਰ ਨੇ ਇਸ ਮਹਿਕਮੇ ਨਾਲ ਸੰਬੰਧਿਤ, ਨਹਿਰੀ ਵਿਭਾਗ ਦੇ ਨਾਲ ਸੰਬੰਧਿਤ ਅਫਸਰ ਨੇ, ਉਹ ਇਹੀ ਲੋਕਾਂ ਨੂੰ ਕਹਿ ਰਹੇ ਸੀ ਵੀ ਇਹਦਾ ਕੋਈ ਫਰਕ ਨਹੀਂ ਪੈਂਦਾ, ਕੋਈ ਇਹਦੇ ਨਾਲ ਪਾਣੀ ਦਾ ਲੈਵਲ ਡਾਊਨ ਨਹੀਂ ਹੋਣਾ। ਪਰ ਜਦੋਂ ਹੁਣ ਅੱਖੀਂ ਦੇਖੇ ਦੀ ਗੱਲ ਆ, ਬਹੁਤ ਸਾਰੇ ਗਰੀਬ ਪਰਿਵਾਰ ਵੀ ਆਉਂਦੇ ਨੇ। ਹੁਣ ਦੱਸੋ, ਗਰੀਬ ਬੰਦਾ ਖੜ੍ਹੇ ਪੈਰ ਅਠਾਈ ਤੋਂ ਤੀਹ ਹਜ਼ਾਰ ਰੁਪਈਆ ਕਿੱਥੋਂ ਲਿਆ ਕੇ ਸਮਰਸੀਬਲ ਦਾ ਬੋਰ ਕਰਾਊਗਾ? ਔਰ ਅਗਰ ਉਹ ਨਹੀਂ ਕਰਾਉਂਦਾ ਤਾਂ ਪਾਣੀ ਬਿਨਾਂ ਦੱਸੋ ਜੀ ਕਿਹੜੇ ਬੰਦੇ ਦਾ ਗੁਜ਼ਾਰਾ ਹੈਗਾ, ਜਿਹੜਾ ਕੋਈ ਕਹਿ ਸਕਦਾ ਵੀ ਪਾਣੀ ਬਿਨਾਂ ਇੱਕ ਦਿਨ ਵੀ ਸਰ ਸਕਦਾ ਹੈ ਅਗਲੇ ਦਾ? ਸੋ ਦੋਸਤੋ, ਇਹ ਤਾਂ ਹੁਣ ਸਰਕਾਰ ਨੇ ਦੇਖਣਾ। ਹੁਣ ਪਤਾ ਨਹੀਂ ਕਿੰਨੇ ਦਿਨ ਤੱਕ ਹਲੇ ਪਾਣੀ ਛੱਡਣਾ ਆ ਨਹਿਰ ਦੇ ਵਿੱਚ, ਕੋਈ ਇਹ ਕਲੀਅਰ ਵੀ ਨਹੀਂ ਹੋ ਰਿਹਾ। ਨਾ ਇਹਨਾਂ ਨੇ ਕੋਈ ਨੋਟੀਫਿਕੇਸ਼ਨ ਜਾਰੀ ਕੀਤਾ ਕਿਸੇ ਪ੍ਰੈਸ ਨੂੰ ਜਾਂ ਕਿਸੇ ਅਖਬਾਰ ਨੂੰ, ਇਹਨਾਂ ਨੇ ਨੋਟੀਫਿਕੇਸ਼ਨ ਵੀ ਨਹੀਂ ਜਾਰੀ ਕੀਤਾ ਵੀ ਇਹ ਜਿਹੜਾ ਨਹਿਰ ਦਾ ਵਿੱਚ ਪਾਣੀ ਆ ਉਹ ਇੰਨੇ ਦਿਨਾਂ ਦੇ ਵਿੱਚ ਛੱਡਿਆ ਜਾ ਸਕਦਾ, ਤਾਂ ਕਿ ਜਿਨ੍ਹਾਂ ਲੋਕਾਂ ਦਾ ਪਾਣੀ ਦਾ ਲੈਵਲ ਥੱਲੇ ਹੋ ਗਿਆ, ਨਲਕੇ ਪਾਣੀ ਛੱਡ ਗਏ, ਮੋਟਰਾਂ ਪਾਣੀ ਛੱਡ ਗਈਆਂ, ਉਹਨਾਂ ਨੂੰ ਇਸ ਸੰਬੰਧੀ ਹੌਸਲਾ ਹੋ ਸਕੇ ਵੀ ਚਲੋ ਪੰਜ ਚਾਰ ਦਿਨ ਔਖਾ ਸੌਖਾ ਬੰਦਾ ਕੱਢ ਲੂਗਾ। ਅਗਰ ਪੰਜ ਚਾਰ ਦਿਨਾਂ ਦੇ ਵਿੱਚ ਵਿੱਚ ਨਹਿਰ ਦੇ ਪਾਣੀ ਵਿੱਚ ਛੱਡਣ ਦੇ ਨਾਲ ਇਹਨਾਂ ਦਾ ਮਸਲਾ ਹੱਲ ਹੋ ਸਕਦਾ ਆ। ਸੋ ਦੋਸਤੋ, ਮੇਰੀ ਸਰਕਾਰ ਨੂੰ ਅਪੀਲ ਆ ਕਿ ਇਹਦਾ ਜਲਦੀ ਤੋਂ ਜਲਦੀ ਹੱਲ ਕੱਢਿਆ ਜਾਵੇ। ਦੋਰਾਹਾ ਇੱਕ ਅਜਿਹਾ ਸ਼ਹਿਰ ਹੈ, ਬਾਕੀ ਸਾਰੀ ਜਗ੍ਹਾ ਦੇ ਉੱਤੇ ਪਾਣੀ ਦੇ ਲੈਵਲ ਬਹੁਤ ਬਹੁਤ ਥੱਲੇ ਚਲੇ ਗਏ ਔਰ ਦੋਰਾਹੇ ਨੂੰ ਕਦੇ ਵੀ ਪਾਣੀ ਦੀ ਸਮੱਸਿਆ ਨਹੀਂ ਆਈ। ਆ ਹੁਣੇ ਸਿਰਫ ਨਹਿਰ ਪੱਕੀ ਕਰਨ ਦੇ ਚੱਕਰ ਦੇ ਵਿੱਚ ਬੰਦ ਕੀਤੀ ਗਈ ਆ, ਤਾਂ ਇਹ ਜਿਹੜਾ ਪਾਣੀ ਦਾ ਲੈਵਲ ਆ ਇਹ ਬਹੁਤ ਥੱਲੇ ਚਲੇ ਗਿਆ। ਲੋਕਾਂ ਦੇ ਪਾਣੀ ਮੋਟਰਾਂ ਵਗੈਰਾ ਸਾਰੇ ਛੱਡ ਗਏ ਨੇ। ਜਾਂ ਸਰਕਾਰ ਇਸ ਸੰਬੰਧੀ ਗਰੀਬ ਪਰਿਵਾਰਾਂ ਨੂੰ, ਜਿਨ੍ਹਾਂ ਦੀ ਇਹ ਸਮੱਸਿਆ ਨਾਲ ਜੂਝ ਰਹੇ ਨੇ, ਘਰਾਂ ਦੇ ਵਿੱਚ ਪਾਣੀ ਹੈ ਨਹੀਂ, ਮੋਟਰਾਂ ਪਾਣੀ ਛੱਡ ਗਈਆਂ, ਨਲਕੇ ਪਾਣੀ ਛੱਡ ਗਏ, ਉਹਨਾਂ ਨੂੰ ਕੋਈ ਕੰਪਨਸੇਸ਼ਨ ਦੇਵੇ ਗਰੀਬ ਪਰਿਵਾਰਾਂ ਨੂੰ ਸਿਰਫ, ਉਹ ਵੀ ਵੈਰੀਫਾਈ ਕਰਕੇ ਉਹਨਾਂ ਪਰਿਵਾਰਾਂ ਦੀ ਮਦਦ ਕੀਤੀ ਜਾਵੇ ਤਾਂ ਕਿ ਉਹ ਇਸ ਪਾਣੀ ਦੀ ਜੋ ਸਮੱਸਿਆ ਉਹਨਾਂ ਨੂੰ ਆ ਰਹੀ ਹੈ ਉਹ ਤੋਂ ਨਿਜਾਤ ਪਾ ਸਕਣ। ਸੋ ਦੋਸਤੋ, ਜਿਹੜੇ ਦੋਰਾਹੇ ਸ਼ਹਿਰ ਦੇ ਨਾਲ ਸੰਬੰਧਿਤ ਮੇਰੇ ਭਰਾ ਨੇ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਵੀਡੀਓ ਅੱਗੇ ਤੇ ਅੱਗੇ ਜਾ ਕੇ ਸਰਕਾਰ ਦੇ ਕੰਨਾਂ 'ਤੇ ਜੂੰ ਜਿਹੜੀ ਆ ਉਹ ਸਰਕ ਜਾਵੇ, ਕਿਸੇ ਗਰੀਬ ਪਰਿਵਾਰ ਦੀ ਮਦਦ ਹੋ ਸਕੇ। ਸੋ ਦੋਸਤੋ, ਪਾਣੀ ਦੀ ਬਹੁਤ ਗਹਿਰੀ ਸਮੱਸਿਆ ਆ, ਇੱਕਦਮ ਆ ਗਈ ਆ ਇਹ ਕਿ ਦੋਰਾਹੇ ਵਾਲਿਆਂ ਨੇ ਕਦੇ ਸੋਚਿਆ ਵੀ ਨਹੀਂ ਸੀ। ਸੋ ਇਹ ਕਾਰਨ ਸਿਰਫ ਨਹਿਰ ਦਾ ਪਾਣੀ ਬੰਦ ਕਰਨ ਕਰਕੇ ਆਈ ਆ। ਨਹਿਰ ਪੱਕੀ ਹੋ ਚੁੱਕੀ ਆ ਤਕਰੀਬਨ, ਥੋੜ੍ਹੀ ਜਿਹੀ ਰਹਿ ਗਈ ਆ। ਸੋ ਪਾਣੀ ਜਲਦੀ ਤੋਂ ਜਲਦੀ ਨਹਿਰ ਦੇ ਵਿੱਚ ਛੱਡਿਆ ਜਾਵੇ। ਪਾਣੀ ਛੱਡਣ ਦੇ ਨਾਲ ਨਾਲ ਇਹਦਾ ਹੱਲ ਵੀ ਨਾਲ ਦੀ ਨਾਲ ਕੱਢਿਆ ਜਾਵੇ ਕਿ ਹੁਣ ਤਾਂ ਹਾਲੇ ਪਾਣੀ ਨਹੀਂ ਛੱਡਿਆ ਨਹਿਰ ਦੇ ਵਿੱਚ, ਜੇ ਹੁਣ ਕੋਈ ਇਹਦਾ ਹੱਲ ਕਰਨਾ ਤਾਂ।
ਡਿਸਚਾਰਜ ਕਰਨ ਵਾਸਤੇ, ਰੀਚਾਰਜ ਕਰਨ ਵਾਸਤੇ ਪਾਣੀ ਦੇ ਲੈਵਲ ਨੂੰ, ਤਾਂ ਹੁਣ ਉਹਦਾ ਕੋਈ ਨਾ ਕੋਈ ਹੱਲ ਹੋ ਸਕਦਾ। ਸੋ ਦੋਸਤੋ, ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨਾਲੇ ਕਮੈਂਟ ਕਰਕੇ ਦੱਸੋ ਵੀ ਕੀ ਇਹ ਨਹਿਰ ਦੀਆਂ ਜਿਹੜੇ ਕਹਿੰਦੇ ਸੀ ਸਾਈਡਾਂ ਪੱਕੀਆਂ ਕਰਨ ਦੇ ਨਾਲ ਕੋਈ ਫਰਕ ਨਹੀਂ ਪਵੇਗਾ, ਕੀ ਸੱਚਮੁੱਚ ਆਉਣ ਵਾਲੇ ਭਵਿੱਖ ਵਿੱਚ ਸਾਈਡਾਂ ਪੱਕੀਆਂ ਕਰਨ ਦੇ ਨਾਲ ਨਹਿਰ ਦੇ ਪਾਣੀ ਦੇ ਲੈਵਲ ਨੂੰ ਕੋਈ ਫਰਕ ਪਵੇਗਾ ਜਾਂ ਨਹੀਂ ਪਵੇਗਾ? ਬਹੁਤ ਬਹੁਤ ਧੰਨਵਾਦ ਜੀ।